ਸਾਰੇ ਹੀ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਇੱਕ ਛੋਟਾ ਜਿਹਾ ਬਲੌਗ ਬਣਾਵਾਂਗੇ ਜੀ। ਇਹਦੇ ਪਰ ਆਪਾਂ ਨੇ ਕਰੀ ਸੀ ਕੋਹਰਵਾਨ ਸਪਰੇਅ ਵਾਇਰਲ ਦੀ ਮੂਮੀ ਦੀ, ਤੇ ਤਕਰੀਬਨ ਕਰੀ ਨੂੰ ਹੋ ਗਈ ਜੀ ਅੱਜ 22-23 ਦਿਨ। ਤੇ ਆਪਾਂ ਤਾਂ ਇਹੀ ਪੁੱਛਣਾ ਜੀ ਆਪਣੇ ਭਰਾ ਨੂੰ, ਜੇ ਕਿਸੇ ਨੂੰ ਪਤਾ ਹੈ ਵੀ ਇਹਨੂੰ ਹੁਣ ਆਪਾਂ ਪਾਣੀ ਕਿੰਨੇ ਦਿਨ ਦੀ ਨੂੰ ਲਾਈਏ, ਕਿਉਂਕਿ ਪਿਛਲੇ ਸਾਲ ਵੀ ਆਪਾਂ ਨੇ ਸਪਰੇਅ ਕਰੀ ਸੀਗੀ ਕੋਹਰਵਾਨ ਤੇ, ਆਪਾਂ ਪਾਣੀ ਲਾਇਆ ਸੀਗਾ ਜੀ 22 ਦਿਨ ਦੀ ਨੂੰ। ਪਰ ਉਹ 22 ਦਿਨ ਦੀ ਕਣਕ ਨੂੰ ਪਾਣੀ ਲਾਏ ਦਾ ਯਾਨੀ ਕਿ ਇੰਨਾ ਕੁ ਨੁਕਸਾਨ ਹੋਇਆ, ਕਣਕ ਜਮਾਂ ਹੀ ਪੀਲੀ ਹੋ ਗਈ ਸੀ। ਯਾਨੀ ਕਿ ਉਹਨਾਂ ਦਾ ਮੋਸ਼ਨ ਬਹੁਤ ਔਖਾ ਰੇਹ ਪਾ ਪਾ ਕੇ ਚੱਲੀ ਆ। ਤੇ ਬਾਕੀ ਆਪਣਾ ਕੋਈ ਭਰਾ ਆਪਣਾ ਜ਼ਰੂਰ ਕਮੈਂਟ ਕਰਕੇ ਦੱਸਿਓ, ਜੇ ਕਿਸੇ ਨੂੰ ਇਹਦੇ ਬਾਰੇ ਨੌਲੇਜ ਹੈਗੀ ਆ ਜ਼ਰੂਰ, ਵੀ ਇਹਨੂੰ ਹੁਣ ਪਾਣੀ ਆਪਾਂ ਕਿੰਨੇ ਦਿਨ ਦੀ ਲਾਈਏ। ਤਕਰੀਬਨ ਅੱਜ ਇਹ 22 ਤੋਂ 23 ਦਿਨਾਂ ਦੀ ਆਪਣੀ ਕਣਕ ਹੋ ਗਈ ਆ। ਜੋ ਆਪਣੀ ਸਲਾਹ ਹੈ ਆਪਾਂ ਇਹਨੂੰ ਭਰਨ ਦੀ ਹੈਗੀ ਆ 30 ਦਿਨ ਦੀ ਘੱਟੋ ਘੱਟ, ਕਿਉਂਕਿ ਫਿਰ ਜੇ ਆਪਾਂ ਲੇਟ ਭਰਾਂਗੇ ਥੋੜ੍ਹੀ ਜਿਹੀ ਕਣਕ ਵੀ ਤਕੜੀ ਹੋ ਜੂਗੀ ਤੇ ਪੀਲੀ ਨਹੀਂ ਹੋਊਗੀ। ਤੇ ਵਿੱਚ ਭਰਾ ਕਹਿੰਦੇ ਨੇ ਵੀ ਫਿਰ ਜਿਹੜਾ ਗੁੱਲੀ ਡੰਡਾ ਉਹ ਫਿਰ ਮਰਦਾ ਨਹੀਂ ਹੈਗਾ, ਜੰਮਦਾ। ਜਿਹੜਾ ਜੰਮ ਜਾਂਦਾ ਵੀ ਉਹ ਮਰਦਾ ਨਹੀਂ ਹੈਗਾ, ਕਿਉਂਕਿ ਬੜਾ ਹੋ ਜਾਂਦਾ ਹੈ। ਆਪਣਾ ਕਹਿਣ ਦਾ ਭਾਵ ਇਹ ਆ। ਤੇ ਆਪਾਂ ਇਹ ਵੀਡੀਓ ਤਾਂ ਬਣਾ ਰਹੇ ਹਾਂ ਵੀ ਕਿਉਂਕਿ ਜੇ ਕਿਸੇ ਨੂੰ, ਇਹ ਭਰਾ ਨੂੰ ਕਿਸੇ ਨੂੰ ਇਸ ਦੀ ਨੌਲੇਜ ਹੈਗੀ ਆ, ਉਹ ਆਪਣੇ ਨਾਲ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਿਓ ਭਰਾ ਬਣ ਕੇ, ਵੀ ਇਹਨੂੰ ਹੁਣ ਆਪਾਂ ਪਾਣੀ ਕਿੰਨੇ ਦਿਨ ਦੀ ਲਾਈਏ। ਤਕਰੀਬਨ ਅੱਜ ਇਹ ਮੰਨ ਕੇ ਚਲੋ 22-23 ਦਿਨ ਦੀ ਕਣਕ ਤਾਂ ਆਪਣੀ ਹੋ ਚੱਲੀ ਇਹ। ਵੈਸੇ ਤਾਂ ਕਣਕ ਯਾਨੀ ਕਿ ਪਾਣੀ ਮੰਗਦੀ ਆ, ਗਿੱਲ ਦੀ ਕਣਕ ਆ ਜੀ ਇਹ। ਤੇ ਤਰੀਕ ਤਕਰੀਬਨ ਅੱਜ ਹੋ ਗਈ ਜੀ 16 ਨਵੰਬਰ। ਇੱਕੇ ਧੁੰਦ ਜੀ ਬਹੁਤ ਪੈ ਰਹੀ ਹੈ ਇਸ ਸਾਲ, ਮੌਸਮ ਵੀ ਚਲੋ ਠੰਡਾ ਹੋ ਗਿਆ। ਠੀਕ ਹੈ ਜੀ, ਆਪਣਾ ਵੀਡੀਓ ਬਣਾਉਣ ਦਾ ਤਾਂ ਇਹੀ ਸੀਗਾ ਵੀ ਆਪਾਂ ਆਪਣੇ ਕਿਸੇ ਭਰਾ ਨੂੰ ਜੇ ਇਹਦੇ ਬਾਰੇ ਨੌਲੇਜ ਹੈਗੀ, ਆਪਣੇ ਨਾਲ ਜ਼ਰੂਰ ਸ਼ੇਅਰ ਕਰਿਓ ਕਮੈਂਟ ਕਰਕੇ ਵੀ ਇਹਨੂੰ ਹੁਣ ਆਪਾਂ ਪਾਣੀ ਕਦੋਂ ਲਾਈਏ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।